ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਤਾਂ ਮਕਰਾ ਹੋ ਕੇ ਤੇ ਬਿਮਾਰ ਹੋ ਕੇ ਹਸਪਤਾਲ ਭਰਤੀ ਹੋ ਗਿਆ ਮੇਰੀ ਸਰਕਾਰ ਦਿੱਲੀ ਦੇ ਲੋਕੀ ਆਣ ਕੇ ਕਬਜ਼ਾ ਕਰ ਗਏ ਨੇ ਉਹਨੇ ਇੱਕ ਕਿਸਮ ਦਾ ਆਪਣੀ ਹਾਰ ਮੰਨ ਕੇ ਤੇ ਉਸਨੇ ਆਪਣੇ ਸਿਹਤ ਦਾ ਬਹਾਨਾ ਬਣਾ ਕੇ ਤੇ ਫੋਟਸ ਹਸਪਤਲ ਦਾਖਲ ਹੋ ਗਿਆ ਮੈਂ ਪੁੱਛਣਾ ਚਾਹੁੰਨਾ ਮਨੀਸ਼ ਸੋਡਿਆ ਤੇ ਕੇਜਰੀਵਾਲ ਇਹਨਾਂ ਨੂੰ ਕਹਿੰਨੇ ਆ ਅਧਿਕਾਰ ਦਿੱਤਾ ਕਿ ਸਾਡੇ ਸੂਬੇ ਪੰਜਾਬ ਵਰਗਾ ਜਿਹੜਾ ਇੱਕ ਬੜਾ ਯੋਧਿਆਂ ਦਾ ਸੂਬਾ ਇਹ ਸਾਡੇ ਤੇ ਆਣ ਕੇ ਰਾਜ ਕਰ ਰਹੇ ਨੇ ਸਾਡੀਆਂ ਸਰਕਾਰੀ ਨੀਤੀਆਂ ਦੇ ਉੱਤੇ ਫੈਸਲੇ ਲੈ ਲੈ ਰਹੇ ਨੇ ਕੋਈ ਸਾਡਾ ਮਨਿਸਟਰ ਸੁਣਾਵੇ ਕੋਈ ਭਗਵੰਤਮਾਨ ਸੁਣਾਵੇ ਸਾਨੂੰ ਸਮਝ ਆਉਂਦੀ ਆ ਲੇਕਿਨ ਮਨੀਸ਼ ਸੋਡਿਆ ਜਿਹੜਾ ਇੱਕ ਕਰਪਟ ਟੈਂਟਡ ਲੀਡਰ ਆ ਜਿਹਦੇ ਤੇ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਜੇਲ੍ਹਾਂ ਚ ਰਹੇ ਨੇ ਉਹ ਸਾਡੇ ਨੂੰ ਪੰਜਾਬ ਦੀਆਂ ਨੀਤੀਆਂ ਦਾ ਐਲਾਨ ਕਰ ਰਹੇ ਨੇ ਤੇ ਤੁਸੀਂ ਤਾਂ ਸਾਡੀ ਸਰਕਾਰ ਤੇ ਕਬਜ਼ਾ ਕੀਤਾ ਹੋਇਆ ਸਾਡੇ ਪੰਜਾਬ ਦੀ ਸਰਕਾਰ ਤੇ ਆ ਆਮ ਆਦਮੀ ਪੋਕਰ ਪਾਰਟੀ ਨੇ ਕਬਜ਼ਾ ਕੀਤਾ ਔਰ ਸਸੋਡੀਆਂ ਨੇ ਪਿਛਲੇ ਦਿਨਾਂ ਅੱਜ ਕੀ ਕਿਹਾ ਕਿ ਅਸੀਂ ਹਰ ਹਾਲ 2027 ਚ ਪੰਜਾਬ ਤੇ ਕਬਜ਼ਾ ਕਰਨਾ ਵਾ ਸਾਮ-ਦਾਮ ਡੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਕੁਝ ਵੀ ਕਰਨਾ ਪੜੇ ਤੁਸੀਂ ਪਜਾਮੇ ਟੰਗ ਕੇ ਕਦੀ ਇੱਧਰ ਜਾਇਜ਼ਾ ਲੈਣ ਚੱਲਿਆ ਕੋਈ ਕਦੀ ਕਿਸ਼ਤੀ 'ਚ ਬੈ ਕੇ ਕੇਜਰੀਵਾਲ ਇੱਧਰ ਚੱਲਿਆ ਔਰ ਕੇਜਰੀਵਾਲ ਸਾਡੇ ਜੈਡ ਸਿਕਿਉਰਿਟੀ ਭਗਵੰਤਪານ ਦੀ ਸਾਰੇ ਅਮਲੇ ਨੂੰ ਕਿਵੇਂ ਵਰਤ ਰਿਹਾ ਵਾ ਇਹ ਦੱਸਿਆ ਜਾਵੇ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਤਾਂ ਮਕਰਾ ਹੋ ਕੇ ਤੇ ਬਿਮਾਰ ਹੋ ਕੇ ਹਸਪਤਾਲ ਭਰਤੀ ਹੋ ਗਿਆ ਪਿਛਲੇ ਹ ਹੜਾਂ ਦੇ ਸਿਲਸਲੇ ਦੇ ਵਿੱਚ ਮੇਰਾ ਖਿਆਲ ਆ ਉਹਨੂੰ ਨਿਮੋਸ਼ੀ ਹੋਈ ਕਿ ਮੈਂ ਕੁਝ ਵੀ ਨਹੀਂ ਕਰ ਸਕਿਆ ਮੈਂ ਨਿਹੱਥਾ ਹਾਂ ਔਰ ਇਸ ਨਿਮੋਸ਼ੀ ਵਿੱਚ ਪ੍ਰੋਬੇਬਲੀ ਉਹ दारू-ਦੂਰੂ ਜ਼ਿਆਦਾ ਪੀਂਦਾ ਰਿਹਾ ਔਰ ਤੁਸੀਂ ਸਾਰੀਆਂ ਵੀਡੀਓਜ਼ ਅੱਛੀ ਤਰ੍ਹਾਂ ਦੇਖਿਆ ਮੈਂ ਜੋ ਗੱਲ ਕਰ ਰਿਹਾ ਬਿਲਕੁਲ ਤੱਥ ਜੀ ਗੱਲ ਕਰ ਰਿਹਾ ਜਦੋਂ ਉਹਨੇ ਦੇਖਿਆ ਕਿ ਮੇਰੇ ਪੱਲੇ ਕੁਝ ਨਹੀਂਗਾ ਮੇਰੀ ਸਰਕਾਰ ਦਿੱਲੀ ਦੇ ਲੋਕੀ ਆਣ ਕੇ قبضہ کر کے نہیں انہیں ایک قسم ਦਾ اپنی ہار ਮੰਨ ਕੇ ਤੇ ਉਸ نے اپنے صحت ਦਾ بہانہ بنا کے ਤੇ ਫੋਟਸ ਹਸਪੀਟਲ ਦਾਖਲ ਹੋ ਗਿਆ ਦਾਖਲ ਤਾਂ ویسے ਇਹਨਾਂ ਨੂੰ ਆਮ ਆਦਮੀ ਕਲੀਨਿਕ ਚ ਹੋਣਾ ਚਾਹੀਦਾ ਸੀ ਜਿਹੜੀ ਕਹਿੰਦੇ ਵਰਲਡ ਕਲਾਸ ਆ ਅਮਰੀਕਨ ਲੈਵਲ ਦੀ ਆ ਪਰ ਚਲੋ اور ਸਾਡੀ ਅਰਦਾਸ ਹੈ ਕਿ ਭਗਵੰਤ ਮਾਨ ਜਿੱਦਾਂ ਦਾ ਵੀ ਦਾਖਲ ਹੋਇਆ ਫਰਜ਼ੀ ਹੋਇਆ ਆ ਸਹੀ ਹੋਇਆ ਉਹ ਸਿਹਤ ਉਹਦੀ ਠੀਕ ਹੋਵੇ ਤੇ ਆਣ ਕੇ ਦੁਬਾਰਾ ਕਮਾਂਡ ਸੰਭਾਲੇ ਲੇਕਿਨ ਮੈਂ ਪੁੱਛਣਾ ਚਾਹੁੰਨਾ ਆ ਮਨੀਸ਼ ਸੋਡਿਆ ਤੇ ਕੇਜਰੀਵਾਲ ਇਹਨਾਂ ਨੂੰ ਕਹਿੰਨੇ ਆ ਅਧਿਕਾਰ ਦਿੱਤਾ ਕਿ ਸਾਡੇ ਸੂਬੇ ਪੰਜਾਬ ਵਰਗਾ ਜਿਹੜਾ ਇੱਕ ਬੜਾ ਯੋਧਿਆਂ ਦਾ ਸੂਬਾ ਇਹ ਸਾਡੇ ਤੇ ਆਣ ਕੇ ਆ ਰਾਜ ਕਰ ਰਹੇ ਨੇ ਸਾਡੀਆਂ ਸਰਕਾਰੀ ਨੀਤੀਆਂ ਦੇ ਉੱਤੇ ਫੈਸਲੇ ਲੈ ਲੈ ਰਹੇ ਨੇ ਔਰ ਫਿਰ ਇਹਨਾਂ ਦੇ ਜਿਹੜੇ ਦੁੱਕੀ ਆਗੂ ਨੇ ਸੌਰੀ ਗਲਤ ਕਹਿਤਾ ਜਿਹੜੇ ਇਹਨਾਂ ਦੇ ਹੱਥ ਟੋਕੇ ਆਗੂ ਨੇ ਸੌਰਵ ਭਰਦਵਾਜ ਉਹ ਦਿੱਲੀ ਵਿੱਚ ਸਵਾਲ ਉਠਾ ਰਿਹਾ ਕਿ ਰੇਖਾ ਗੁਪਤਾ ਜਿਹੜੀ ਚੀਫ ਮਿਨਿਸਟਰ ਹੈ ਦਿੱਲੀ ਦੀ ਉਹ ਜਦੋਂ ਸਰਕਾਰੀ ਮੀਟਿੰਗ ਕਰਦੀ ਹੈ ਤੇ ਉਹਦੀ ਸਰਕਾਰੀ ਮੀਟਿੰਗ ਦੇ ਵਿੱਚ ਨਾ ਉਹਦਾ ਹਸਬੰਡ ਹੈ ਕੀ ਨਾ ਸ਼ਾਇਦ ਉਹਦਾ ਮਨੀਸ਼ ਗੁਪਤਾ ਉਹ ਕਿਉਂ ਬੈਠਾ ਵਾ ਬਸ ਇਸ ਗੱਲ ਤੇ ਵਿਵਾਦ ਉਠਾਇਆ ਐਨਡੀ ਟੀਵੀ ਨੈਸ਼ਨਲ ਟੀਵੀ ਨੇ ਪੂਰੀ ਗੱਲ ਚੱਕ ਲਈ ਕਿ ਆਪ ਨੇ ਇਲਜ਼ਾਮ ਲਗਾਇਆ ਕਿ ਆ ਬੀਜੇਪੀ ਕੀ ਚੀਫ ਮਿਨਿਸਟਰ ਕਾ ਘਰ ਵਾਲਾ ਮਨੀਸ਼ ਗੁਪਤਾ ਸਰਕਾਰੀ ਮੀਟਿੰਗ ਮੇਂ ਕਿਵੇਂ ਬੈਠਾ ਹੈ। ਔਰ ਜਿਹੜਾ ਇਹਨਾਂ ਦਾ ਸੰਦੀਪ ਭਾਰਦਵਾਜ ਕੇ ਸੁਰੇਸ਼ ਭਾਰਦਵਾਜ ਜੋ ਵੀ ਉਹਦਾ ਪ੍ਰਧਾਨ ਹੈ ਦਿੱਲੀ ਦਾ ਆਮ ਆਦਮੀ ਦਾ ਉਹਨੇ ਕੋਰਟ ਕੀਤਾ ਇੱਕ ਫੁਲੇਰਾ ਵੈਬ ਟੀਵੀ ਚੈਨਲ ਚੱਲਦਾ ਜਿਹਦੇ ਚ ਇੱਕ ਸਰਪੰਚ ਹੁੰਦੀ ਆ ਔਰਤ ਤੇ ਉਹਦਾ ਘਰ ਵਾਲਾ ਜਿਹੜਾ ਵਾ ਉਹ ਕੰਮ ਚਲਾਉਂਦਾ ਵਾ ਬਤੌਰ ਸਰਪੰਚ ਯਾਨੀ ਕਿ ਉਹਨੇ ਕਿਹਾ ਕਿ ਇਹ ਡੀ ਫੈਕਟੋ ਸਰਪੰਚ ਆ ਤੇ ਪਹਿਲਾਂ ਆ ਵੀਡੀਓ ਸੁਣੋ ਕਿ ਜਿਹੜਾ ਸਸੋਡਿਆ ਜਿਹਦੀ ਜਿਹਨਾਂ ਜਿਹੜੇ ਲੋਕਾਂ ਨੇ ਦਿੱਲੀੋਂ ਹਰਾ ਕੇ 2-2000 ਘਟਾਲੇ ਵਿੱਚ ਜ਼ਿੰਮੇਵਾਰ ਨੇ ਉਹਨਾਂ ਨੂੰ ਉੱਥੋਂ ਦਿੱਲੀੋਂ ਭਜਾ ਦਿੱਤਾ ਕੀ ਉਹ ਪੰਜਾਬ ਵਿੱਚ ਅ ਬਿਨਾ ਕਿਸੇ ਸਰਕਾਰੀ ਪੋਜੀਸ਼ਨ ਤੋਂ ਕੀ ਪੰਜਾਬ ਦੇ ਵਿੱਚ ਉਹ ਸਾਡੇ ਸਿਰ ਤੇ ਨਹੀਂ ਬੈਠੇ ਆਣ ਕੇ ਸਾਡੇ ਸਰਕਾਰੀ ਫੈਸਲੇ ਜਿਹੜੇ ਭਗਵੰਤ ਮਾਨ ਨੂੰ ਸੁਣਾਉਣੇ ਚਾਹੀਦੇ ਆ ਜੇ ਭਗਵੰਤ ਮਾਨ ਬਿਮਾਰ ਆ ਤੇ ਸਾਡੇ ਮਨਿਸਟਰ 18 ਨੇ ਕਿ 16 ਨੇ ਉਹਨਾਂ ਨੂੰ ਆਣ ਕੇ ਸਰਕਾਰੀ ਸੁਣਾਉਣਾ ਚਾਹੀਦਾ ਕਿ ਅਸੀਂ ਜਲਦੀ ਨਾਲ ਮਾਈਨਿੰਗ ਦਾ ਇੱਕ ਫੈਸਲਾ ਲੈ ਰਹੇ ਹਾਂ ਤੇ ਜਿਹਦੇ ਨਾਲ ਕੀ ਆ ਕਿ ਜਿਹੜਾ ਜਿਹਦੇ ਕਿਸਾਨ ਦੇ ਜ਼ਮੀਨ ਵਿੱਚ ਕੋਈ ਰੇਤਾ ਜਮਾ ਹੋ ਗਈ ਹੈ ਹੜਾਂ ਦੇ ਕਰਕੇ ਉਹ ਆਪਣੀ ਰੇਤਾ ਪੁੱਟ ਸਕਦਾ ਅਸੀਂ ਮਾਈਨਿੰਗ ਪਾਲਿਸੀ ਵਿੱਚ ਤਬਦੀਲੀ ਕਰ ਰਹੇ ਹਾਂ ਕੋਈ ਸਾਡਾ ਮਨਿਸਟਰ ਸੁਣਾਵੇ ਕੋਈ ਭਗਵੰਤਬਾਨ ਸੁਣਾਵੇ ਸਾਨੂੰ ਸਮਝ ਆਉਂਦੀ ਹੈ ਲੇਕਿਨ ਮਨੀਸ਼ ਸੋਡਿਆ ਜਿਹੜਾ ਇੱਕ ਕਰਪਟ ਟੈਂਟਡ ਲੀਡਰ ਆ ਜਿਹਦੇ ਤੇ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਜੇਲ੍ਹਾਂ ਚ ਰਹੇ ਨੇ ਉਹ ਸਾਡੇ ਨੂੰ ਪੰਜਾਬ ਦੀਆਂ ਨੀਤੀਆਂ ਦਾ ਐਲਾਨ ਕਰ ਰਹੇ ਨੇ ਤੇ ਭਾਰਤਵਾਦ ਸਾਹਿਬ ਤੁਹਾਨੂੰ ਪੁੱਛਣਾ ਚਾਹਨਾ ਉਥੇ ਤਾਂ ਤੁਸੀਂ ਇਲਜ਼ਾਮ ਲਾਉਨੇ ਹੋ ਬੀਜੇਪੀ ਦੇ ਕਿ ਉਹਦੀ ਰੇਖਾ ਗੁਪਤਾ ਦਾ ਘਰ ਵਾਲਾ ਸਰਕਾਰੀ ਮੀਟਿੰਗ ਵਿੱਚ ਤੁਸੀਂ ਤਾਂ ਸਰਕਾਰ ਹੀ ਚਲਾ ਰਹੇ ਹੋ ਇੱਥੇ ਉਹ ਤਾਂ ਬੈਠਾ ਕਿਤੇ ਕੋਨੇ ਤੇ ਤੇ ਤੁਸੀਂ ਤਾਂ ਸਾਡੀ ਸਰਕਾਰ ਤੇ ਕਬਜ਼ਾ ਕੀਤਾ ਹੋਇਆ ਸਾਡੇ ਪੰਜਾਬ ਦੀ ਸਰਕਾਰ ਤੇ ਆ ਆਮ ਆਦਮੀ ਭੋਕਰ ਪਾਰਟੀ ਨੇ ਕਬਜ਼ਾ ਕੀਤਾ ਔਰ ਸਸੋਡੀਆਂ ਨੇ ਪਿਛਲੇ ਦਿਨਾਂ ਚ ਕੀ ਕਿਹਾ ਕਿ ਅਸੀਂ ਹਰ ਹਾਲ 2027 ਚ ਪੰਜਾਬ ਤੇ ਕਬਜ਼ਾ ਕਰਨਾ ਵਾ ਸਾਮਦਾਮ ਡੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਕੁਝ ਵੀ ਕਰਨਾ ਪੜੇ ਪੰਜਾਬ ਮੇ ਅਸੀਂ ਸਰਕਾਰ ਬਣਾਏਗੇ ਇਹ ਆ ਇਹਨਾਂ ਦੇ 도ਗਲੇ ਚਿਹਰੇ ਆ ਸੁਣੋ ਕੱਲ ਮਨੀਸ਼ ਸੋਡਿਆ ਸਾਡੀ ਮਾਈਨਿੰਗ ਪਾਲਿਸੀ ਦਾ ਐਲਾਨ ਕਰ ਰਿਹਾ ਸੁਣਿਓ ਜਰਾ ਕਰਨ 에어ਪਲੇਨ ਮੂਡ ਕਰਕੇ ਤਾਂ ਨਹੀਂ ਚੱਲਦਾ ਇੱਕ ਪਿੰਡ ਹੋਲਡ ਕਰੋ ਵਾ ਤੁਹਾਨੂੰ ਸੁਣਾਉਣਾ ਹੀ ਚਾਹਣਾ ਵਾ साहब ने भी ये बताया सीएम साहब ने कि मैं भी जब जा रहा हूँ तो लोग मुझसे भी फीडबैक दे रहे हैं कि इस पर तुरंत हमें डिसीजन लेना होगा वॉल्यूम पूरा और कल मान साहब ने बताया कि अभी वो हॉस्पिटल में हैं उन्होंने ऑफिसर के साथ भी बात कर दी है इस पर अगले एक दो दिन में तुरंत वो पॉलिसी लेके आएंगे और किसानों को रेता निकालने की अनुमति एक तरह से किसानों को अपने अपने खेतों से रेत की माइनिंग की अनुमति दी जाएगी अच्छा चलो एक कोट ਦਾ ਭਾਵਾਂ ਕਰ ਰਿਹਾ ਵਾ ਭਗਵੰਤ ਮਾਨ ਨੂੰ ਪਰ ਇਹ ਐਲਾਨ ਕਰਨ ਵਾਲਾ ਕੌਣ ਹੁੰਦਾ ਇਹ ਹੀ ਜਿਹੜਾ ਮਤਲਬ ਕਿ ਜਿਹੜੇ 16 17 ਮੈਂਬਰ ਨੇ ਭਗਵੰਤ ਮਾਨ ਦੀ ਕੈਬਨਿਟ ਦੇ ਉਹ ਬੰਦੂਆ ਮਜ਼ਦੂਰੀ ਨਿਕਲੇ ਨਾ ਇਹ ਐਲਾਨ ਤਾਂ ਉਹਨਾਂ ਨੂੰ ਕਰਨਾ ਚਾਹੀਦਾ ਸੀ ਕਿ ਭਗਵੰਤ ਨਾਲ ਗੱਲ ਹੋ ਗਈ ਆ ਤੇ ਅਸੀਂ ਰੇਤਾ ਕੱਢਣ ਦੀ ਆਗਿਆ ਜਲਦੀ ਦੇਾਂਗੇ اچھا ਕਹਿੰਦੇ ਜੀ ਕਿ ਰੇਖਾ ਗੁਪਤਾ ਦਾ ਘਰ ਵਾਲਾ ਸਰਕਾਰੀ ਮੀਟਿੰਗ ਅੱਜ ਕੋਪੈਂਦਾ ਆ ਫੋਟੋ ਦਿਖਾਓ ਜਰਾ ਇੱਕ ਵਾਰੀ ਆ ਫੋਟੋ ਹੈ ਜੀ ਸੇ ਸੁੱਟ ਗਿਆ ਪਿੱਛੇ ਸ਼ੇਰ ਲੱਗਾ ਹੋਇਆ ਆ ਲਾਗੇ ਖੱਬੇ ਸੱਜੇ ਸਾਰੇ ਮੰਤਰੀ ਸੰਤਰੀ ਬੰਦੂਆ ਮਜ਼ਦੂਰ ਬੈਠੇ ਨੇ ਕਿ ਇਹ ਸਾਡੇ ਸਰਕਾਰ ਦੇ ਅਨਧਿਕਾਰਿਤ ਕਬਜ਼ਾ ਨਹੀਂਗਾ ਅੱਛਾ ਇੱਥੇ ਹੀ ਬਸ ਨਹੀਂ ਇੱਕ ਫੋਟੋ ਤੁਹਾਨੂੰ ਹੋਰ ਦਿਖਾਉਣਾ ਮੈਂ ਕਿ ਕੇਜਰੀਵਾਲ ਜਿਹਦਾ ਕੋਈ ਪੰਜਾਬ ਨਾਲ ਸਰੋਕਾਰ ਨਹੀਂ ਕੇਜਰੀਵਾਲ ਜਿਹੜਾ ਕਿਸੇ ਕਨਸਟੀਟਿਊਸ਼ਨਲ ਪੋਸਟ ਤੇ ਬੈਠਾ ਨਹੀਂਗਾ ਕਿ ਇਹ ਪੰਜਾਬ ਦੇ ਇੰਪੋਰਟੈਂਟ ਸਰਕਾਰੀ ਅਦਾਰਿਆਂ ਦਾ ਉਦਘਾਟਨ ਕਰ ਸਕਦਾ ਵਾ ਨੀ ਪੱਥਰਾਂ ਤੇ ਨਾਮ ਲਿਖਾ ਸਕਦਾ ਵਾ ਇਸ ਤੋਂ ਇਲਾਵਾ ਹੋਰ ਵੀ ਛੋਟੀਆਂ-ਮੋਟੀਆਂ ਫੋਟੋਆਂ ਨੇ ਆ ਲਓ ਆ ਸੀਤੇ ਕੱਟ ਰਹੇ ਨੇ ਇੱਥੇ ਪੰਜਾਬ ਦੇ ਵਿੱਚ ਆਣ ਕੇ ਇਹਨਾਂ ਨੂੰ ਕਿੰਨੇ ਅਧਿਕਾਰ ਦਿੱਤਾ ਵਾ ਇਸ ਲਈ ਮੇਰੇ ਵੀਰੋ ਮੈਂ ਤਾਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ 도ਗਲੀ ਨੀਤੀ ਆ ਨਾ ਆਮ ਆਦਮੀ ਪਾਰਟੀ ਦੀ ਬੋਕਰ ਪਾਰਟੀ ਦੀ ਇਹਦਾ ਖੁਲਾਸਾ ਹੋ ਚੁੱਕਾ ਵਾ ਸਾਰੀ ਦੁਨੀਆ 'ਚ ਹੋ ਚੁੱਕਾ ਵਾ ਔਰ ਪੰਜਾਬ ਦੇ ਵਿੱਚ ਜਿਸ ਵੱਡੇ ਪੱਧਰ ਦੇ ਉੱਤੇ ਇਹਨਾਂ ਦਾ ਵਿਰੋਧ ਹੋ ਰਿਹਾ ਵਾ ਮੈਨੂੰ ਲੱਗਦਾ ਕੋਈ ਬਸ਼ਰਮ ਬੰਦੇ ਹੋਣਗੇ ਜਿਹੜੇ ਰੋਜ਼ ਦੁਬਾਰਾ-ਦੁਬਾਰਾ ਪੋਸਟਾਂ ਪਾਈ ਜਾਂਦੇ ਨੇ ਔਰ ਆਪਣੀਆਂ ਪੋਸਟਾਂ ਦਾ ਆਮ ਆਦਮੀ ਪਾਰਟੀ ਦੇ ਪੇਜ ਤੇ ਪੋਸਟਾਂ ਤੇ ਥੱਲੇ ਕਮੈਂਟ ਹੀ ਪੜ ਲਓ ਤੁਹਾਨੂੰ ਉਹ ਗਾਲ-ਵਲ੍ਹਾਰ ਵਰਾ ਰਹੇ ਨੇ ਲੋਕੀ ਪੰਜਾਬ ਦੇ ਕਿਉਂਕਿ ਤੁਸੀਂ ਪੰਜਾਬ ਨਾਲ ਢੁੱਖਾ ਧੜੀ ਕੀਤੀ ਆ ਪੰਜਾਬ ਦੇ ਸਮੇਂ ਸਿਰ ਆਣ ਕੇ ਕਿਸੇ ਦੀ ਮਦਦ ਨਹੀਂ ਕੀਤੀ ਪੰਜਾਬ ਦੇ ਬੰਨਾਂ ਨੂੰ ਤੁਸੀਂ ਮਜ਼ਬੂਤ ਕਰਕੇ ਤੇ ਕਿਸੇ ਤਰ੍ਹਾਂ ਦੀ ਤਿੰਨ ਚਾਰ ਮਹੀਨੇ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਪੰਜਾਬ ਦੇ ਬੰਨ ਜੇ ਟੁੱਟ ਗਏ ਤੁਹਾਡੀ ਮਸ਼ੀਨਰੀ ਤੇ ਤੁਹਾਡੇ ਅਮਲੇ ਨੇ ਆਣ ਕੇ ਲੋਕਾਂ ਦੀ ਕੋਈ ਮਦਦ ਨਹੀਂ ਕੀਤੀ ਆਪ ਮੁਹਾਰੇ ਪੰਜਾਬ ਦੇ ਲੋਕਾਂ ਨੇ ਆਪਣੀ ਮਦਦ ਕੀਤੀ ਆ ਸ਼ਾਇਦ ਸੰਕਟੇ ਕਰੋਨਾ ਦੀ امداد ਹੋ ਚੁੱਕੀ ਆ ਤੇ ਹੁਣ ਸਾਡੀ ਮੰਗ ਆ ਕਿ ਜੇ ਤੁਹਾਡੇ ਚ ਮਾੜੀ-ਮੋਟੀ ਕੋਈ ਕੋਈ ਸ਼ਰਮ ਪਕਾਇਆ ਹੈ ਉੱਠੋ ਆਪਣੇ ਨਿਕਲੋ ਆ ਜਿਹੜੇ ਪਜਾਮੇ ਟੰਕ ਕੇ ਤੁਸੀਂ ਤੁਰੇ-ਫਿਰਦੇ ਹੋ ਕਿ ਅਸੀਂ ਜੈਜ਼ਾ ਲੈ ਰਹੇ ਆ ਤੁਸੀਂ ਰੋਜ਼ ਇਹ ਕਹਿੰਦੇ ਨਾ ਕਿ ਅਸੀਂ ਜੈਜ਼ਾ ਜੈਜ਼ਾ ਹੀ ਲਈ ਜਾਣਾ ਚਾਰ-ਪੰਜ ਮਹੀਨੇ ਜੈਜ਼ਾ ਹੀ ਲਈ ਜਾਣਾ ਪਤਾ ਤਾਂ ਲੱਗ ਗਿਆ ਸਾਰਿਆਂ ਨੂੰ ਕਿ ਕਿੰਨਾ ਨੁਕਸਾਨ ਹੋਇਆ ਤੁਸੀਂ ਪਜਾਮੇ ਟੰਗ ਕੇ ਕਦੀ ਇੱਧਰ ਜਾਇਜ਼ਾ ਲੈਣ ਚੱਲਿਆ ਕੋਈ ਕਦੀ ਕਿਸ਼ਤੀ 'ਚ ਬੈਠ ਕੇ ਕੇਜਰੀਵਾਲ ਇੱਧਰ ਚੱਲਿਆ ਔਰ ਕੇਜਰੀਵਾਲ ਸਾਡੇ Z ਸਿਕਿਉਰਿਟੀ ਭਗਵੰਤਪਾਨ ਦੀ ਸਾਰੇ ਅਮਲੇ ਨੂੰ ਕਿਵੇਂ ਵਰਤ ਰਿਹਾ ਵਾ ਇਹ ਦੱਸਿਆ ਜਾਵੇ ਮੈਂ ਡੀਜੀਪੀ ਪੰਜਾਬ ਪੁਲਿਸ ਨੂੰ ਪੁੱਛਦਾ ਕਿ ਤੁਸੀਂ ਜਿਹੜਾ Z+ ਸਿਕਿਉਰਿਟੀ ਦਾ ਹਮਲਾ ਉਹਦੀ ਗੱਡੀਆਂ ਚੀਫ ਮਿਨਿਸਟਰ ਦੀਆਂ ਉਹ ਕੇਜਰੀਵਾਲ ਕਿਵੇਂ ਵਰਤ ਰਿਹਾ ਵਾ ਇੱਥੇ ਬਸ ਨਹੀਂ ਸਾਡਾ ਗਮਾੜਾ ਦਾ ਗੈਸਟ ਹਾਊਸ ਇੱਕ ਬਹੁਤ ਵੱਡਾ ਮੋਹੱਲੀ 'ਚ ਇਹਨੂੰ ਉਹਦੇ ਤੇ ਸ਼ਾਇਦ ਕਈ ਕਰੋੜ ਰੁਪਏ ਪਹਿਲਾਂ ਖਰਚਾ ਗਿਆ ਕਿ ਕੇਜਰੀਵਾਲ ਨੇ ਇੱਥੇ ਰਹਿਆ ਕਰਨਾ ਆਣ ਕੇ ਇਹ ਇਹਨੂੰ ਰੈਨੋਵੇਟ ਕੀਤਾ ਜਾਵੇ ਸਾਰਾ ਗੈਸਟ ਹਾਊਸ ਗੁਮਾੜਾ ਦਾ ਚੰਗਾ ਭਲਾ ਬਣਿਆ ਉਹਨੂੰ ਫਿਰ ਕਰੋੜਾਂ ਰੁਪਏ ਲਾ ਕੇ ਜਿਵੇਂ ਸ਼ੀਸ਼ਮਹਿਲ ਬਣਾਇਆ ਸੀ ਕੇਜਰੀਵਾਲ ਨੇ ਉਹਨੂੰ ਰੈਨੋਵੇਟ ਕੀਤਾ ਗਿਆ ਔਰ ਫਿਰ ਉਹਦੇ ਚ ਕੇਜਰੀਵਾਲ ਸਾਹਿਬ ਆਣ ਕੇ ਰਹਿ ਰਹੇ ਨੇ ਕੇਜਰੀਵਾਲ ਕੌਣ ਆ ਨਾ ਤਾਂ ਉਹਦੇ ਕੋਲ ਸੰਵਿਧਾਨਿਕ ਕੋਈ ਪਦ ਆ ਨਾ ਕੋਈ ਐਮਐਲਏ ਆ ਨਾ ਕੋਈ ਮਨਿਸਟਰ ਆ ਇਸ ਕਰਕੇ ਜੋ ਗੈਰ ਪੰਜਾਬੀਆਂ ਨੇ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਉਹਦੀ ਮੈਂ ਸਖਤ ਸ਼ਬਦਾਂ ਚ ਨਿਖੇਦੀ ਕਰਦਾ ਹਾਂ ਔਰ ਮੰਗ ਕਰਦਾ ਕਿ ਪੰਜਾਬ ਵਿੱਚ 50000 ਰੁਪਏ ਕਿੱਲਾ ਪ੍ਰਤੀ ਇਕੜ ਹਰ ਕਿਸਾਨ ਨੂੰ ਮੁਆਵਜ਼ਾ ਦਿੱਤਾ ਜਾਵੇ ਫਸਲ ਦਾ 2.5 ਲੱਖ ਰੁਪਏ ਜਿਨ੍ਹਾਂ ਗਰੀਬਾਂ ਦੇ ਮਕਾਨ ਡਿੱਗ ਗਏ ਨੇ ਉਹਨਾਂ ਨੂੰ ਦਿੱਤਾ ਜਾਵੇ 1 ਲੱਖ ਰੁਪਏ ਜਿਨ੍ਹਾਂ ਦੇ ਪਸ਼ੂ ਮਰ ਗਏ ਨੇ ਔਰ 1 ਸਾਲ ਵਾਸਤੇ ਸਾਡੀ ਜਿਹੜੀ ਰਿਕਵਰੀ ਆ ਬੈਂਕਾਂ ਦੀ ਕੋਆਪਰੇਟਿਵ ਬੈਂਕਾਂ ਦੀ ਲੈਂਡ ਮੌਰਗੇਜ ਬੈਂਕਾਂ ਦੀ ਔਰ ਭਾਜਪਾ ਨੂੰ ਕਹੂੰਗਾ ਕਿ ਨੈਸ਼ਨਲਾਈਜ਼ ਬੈਂਕਾਂ ਦੀ ਉਹ ਸਾਰਾ ਕਰਜ਼ੇ ਦੀ ਰਿਕਵਰੀ ਤੇ ਮੋਰਟਰੀਅਮ ਰਾ ਕੇ ਰੁਕਿਆ ਜਾਵੇ ਤੇ ਜਿਹੜਾ ਅਗਲੀ ਫਸਲ ਵਾਸਤੇ ਕਣਕ ਲਈ ਬੀਜ ਦਾ ਪ੍ਰਬੰਧ ਕੀਤਾ ਜਾਵੇ ਔਰ ਮਸ਼ੀਨਰੀ ਇਕਵਿਪਮੈਂਟ ਸਰਕਾਰ ਦੇਵੇ ਆਣ ਕੇ ਜਿਹੜਾ دریاਵਾਂ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਮਿੱਟੀ ਜਮਾ ਹੋ ਜਾਣੀ ਹੜ ਦੇ ਕਰਕੇ ਜਿਹਦੇ ਕਰਕੇ ਕਣਕ ਨਹੀਂ ਬੀਜੀ ਜਾਣੀ ਉਸ ਨੂੰ ਪਰੇ ਕਰਨ ਦੀ ਮਦਦ ਕਰੇ ਸਰਕਾਰ ਇਹ ਸਾਡੀਆਂ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਨੇ ਇੱਕ ਵਾਰ ਸਾਰਿਆਂ ਦਾ ਮੇਰੇ ਵੀਰੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਮਾਨ ਸਿੰਘ ਜੀ ਸਾਡੇ ਪੁਰਾਣੇ ਸੱਜਣ ਨਾਲ ਹੀ ਤੁਰੇ ਹੋਏ ਨੇ ਉਸ ਦਿਨ ਦੇ ਅਕਾਲੇ ਤੋਂ ਸਰਵੰਤ ਸਿੰਘ ਜੀ ਸਾਬਕਾ ਸਰਪੰਚ ਨੇ ਰਿਸ਼ਪਾਲ ਸਿੰਘ ਜੀ ਸਾਬਕਾ ਬਲਾਕ ਸੰਮਤੀ ਮੈਂਬਰ ਬਾਕੀ ਸਾਰੇ ਬਹੁਤ ਸਤਿਕਾਰਯੋਗ ਨੇ ਇਹਨਾਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੇ ਕੁਝ ਐਨਆਰਆਈਸ ਨੇ ਮੇਰੀ ਜਿਹੜੀ ਮਦਦ ਕੀਤੀ ਉਹਨਾਂ ਦਾ ਅਗਲੇ ਸਮੇਂ 'ਚ ਮੈਂ ਉਹਨਾਂ ਦਾ ਨਾਮ ਵੀ ਜ਼ਿਕਰ ਕਰੂੰਗਾ ਬਹੁਤ ਸਾਰੇ ਲੋਕ ਦੇ ਜਿਨ੍ਹਾਂ ਦਾ ਕੋਈ ਸਾਡੇ ਨਾਲ ਲੈਣਾ ਦੇਣਾ ਨਹੀਂ ਕੋਈ ਸਰੋਕਾਰ ਨਹੀਂ ਪਰ ਉਹ ਪੰਜਾਬ ਨਾਲ ਪਿਆਰ ਕਰਦੇ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਆਣ ਕੇ ਉਹ ਸਾਰੇ ਮਦਦ ਕਰੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਜਿੰਨੀਆਂ ਜਥੇਬੰਦੀਆਂ ਪੰਜਾਬ 'ਚ ਲੱਗੀਆਂ ਮਿਸਲ ਸਤਲੁਜ ਸਮੇਤ ਬਹੁਤ ਸਾਰੀਆਂ ਹੋਰ ਨੇ ਮੈਂ ਨਾਮ ਨਹੀਂ ਲੈ ਸਕਦਾ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਪੰਜਾਬ ਦੇ ਇਸ ਵਕਤ ਔਕੜ ਵਿੱਚ ਆਪਣੇ ਪੰਜਾਬ ਦੀ ਮਦਦ ਕਰਦੇ ਨਾ ਬੀਜੇਪੀ ਲੱਭੀ ਇੱਥੇ ਕੋਈ ਸਰਕਾਰ ਕੇਂਦਰ ਨਾ ਬੋਕਰ ਲੱਭੀ ਪਰ ਪੰਜਾਬ ਦੇ ਲੋਕਾਂ ਨੇ ਪੰਜਾਬ ਨੂੰ ਫਿਲਹਾਲ ਸੰਭਾਲ ਲਿਆ ਹੋਇਆ ਉਹਦੇ ਲਈ ਧੰਨਵਾਦ ਸਾਰਿਆਂ ਨੂੰ ਪੈਂਦੇ ਪਿਆਰ ਨਾਲ ਫਤਿਹ ਆ ਜੀ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ